ਆਰਥਿਕ ਆਜ਼ਾਦੀ ਕਿੱਥੇ ਹੈ? ਔਰ ਤੁਸੀਂ ਸਮਾਜਿਕ ਆਜ਼ਾਦੀ, ਆਰਥਿਕ ਆਜ਼ਾਦੀ ਤਾਂ ਕੀ ਦੇਣੀ ਸੀ, ਜਦੋਂ ਬੇਜ਼ਮੀਨੇ ਗਰੀਬਾਂ ਨੇ ਅਦਾਲਤ 'ਚ ਲੜਾਈ ਲੜ ਕੇ, ਕੇਸ ਜਿੱਤ ਕੇ 35 ਏਕੜ ਜ਼ਮੀਨ ਦੀ ਨਿਲਾਮੀ ਉਹਨਾਂ ਦੇ ਨਾਂ ਤੇ ਪਿੰਡ ਬਠੋਈ ਕਲਾਂ ਦੇ, ਪਟਿਆਲਾ ਜ਼ਿਲ੍ਹੇ ਦੇ ਗਰੀਬ ਦਲਿਤਾਂ ਦੇ ਨਾਂ ਤੇ ਆਕਸ਼ਨ ਹੋ ਗਈ, ਅਲਾਟ ਹੋ ਗਈ। 11.5 ਲੱਖ ਰੁਪਇਆ ਤੁਸੀਂ ਸਰਕਾਰੀ ਖਜ਼ਾਨੇ 'ਚ ਮੁੱਖ ਮੰਤਰੀ ਸਾਹਿਬ ਜਮ੍ਹਾਂ ਕਰਵਾ ਲਿਆ ਔਰ ਉਹ 11.5 ਲੱਖ ਗਰੀਬਾਂ ਨੇ, ਕਿਸੇ ਨੇ ਆਪਣੇ ਗਹਿਣੇ ਵੇਚ ਕੇ, ਕਿਸੇ ਨੇ ਕੁਝ ਵੇਚ ਕੇ, ਸਾਰਿਆਂ ਨੇ ਸਾਂਝੇ ਤੌਰ ਤੇ ਇਕੱਠੇ ਕਰਕੇ ਦਿੱਤਾ। ਉਸ ਤੋਂ ਬਾਅਦ ਲੈਂਡ ਮਾਫੀਏ ਨੇ BDO ਦਫ਼ਤਰ ਵਿੱਚ ਹੀ ਡਾਂਗਾਂ ਨਾਲ ਉਹਨਾਂ ਤੇ ਹਮਲਾ ਕਰ ਦਿੱਤਾ ਔਰ ਅੱਜ ਤੱਕ 2 ਮਹੀਨੇ ਬੀਤ ਗਏ, ਇੱਕ ਵੀ ਦੋਸ਼ੀ ਫੜਿਆ ਨਹੀਂ ਗਿਆ। 35 ਕਿੱਲੇ ਜ਼ਮੀਨ ਦੇ ਤੁਸੀਂ ਖਜ਼ਾਨੇ 'ਚ ਪੈਸੇ ਭਗਵੰਤ ਮਾਨ ਜੀ ਜਮ੍ਹਾਂ ਕਰਵਾ ਲਏ, 35 ਇੰਚ ਜ਼ਮੀਨ ਦਾ ਕਬਜ਼ਾ ਗਰੀਬਾਂ ਨੂੰ ਦਿੱਤਾ ਨਹੀਂ ਗਿਆ। ਤੋਂ 15 ਅਗਸਤ ਨੂੰ ਅਸੀਂ ਹਿਸਾਬ ਮੰਗਾਂਗੇ, ਸਵਾਲ ਪੁੱਛਾਂਗੇ ਕਿ ਤੁਸੀਂ ਆਪਣੀ ਸੰਵਿਧਾਨਿਕ ਜ਼ਿੰਮੇਵਾਰੀ ਤੋਂ ਕਿਉਂ ਭੱਜ ਰਹੇ ਆ? ਜਿੱਥੇ ਗਰੀਬਾਂ ਤੇ ਹਮਲੇ ਹੁੰਦੇ, ਗਰੀਬ ਮਾਰੇ ਜਾਂਦੇ ਆ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ, ਤੁਸੀਂ ਮਾਰਨੇ ਵਾਲਿਆਂ ਦੀ ਪਿੱਠ ਤੇ ਖੜੇ ਹੁੰਦੇ। ਅਬੋਹਰ ਦੇ ਵਿੱਚ ਇੱਕ ਵਪਾਰੀ ਦੀ ਹੱਤਿਆ ਹੋਈ, ਦੋ ਗਰੀਬ ਦਲਿਤ ਪਟਿਆਲੇ ਵਿੱਚੋਂ ਚੱਕ ਕੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤੇ ਗਏ। ਉੱਥੇ ਵੀ ਭਗਵੰਤ ਮਾਨ ਦੀ ਸਰਕਾਰ ਹੱਤਿਆਰਿਆਂ ਦੀ ਪਿੱਠ ਤੇ ਖੜੀ ਹੈ। ਜਲੰਧਰ ਦੇ ਵਿੱਚ ਦੋ ਦਲਿਤਾਂ ਦੀ ਹੱਤਿਆ ਕੀਤੀ ਗਈ, ਉੱਥੇ ਵੀ ਭਗਵੰਤ ਮਾਨ ਦੀ ਸਰਕਾਰ ਹੱਤਿਆਰਿਆਂ ਦੀ ਪਿੱਠ ਤੇ ਖੜੀ ਹੈ। ਪੂਰੇ ਪੰਜਾਬ 'ਚ ਚੰਦ ਭਾਨ ਦੇ ਵਿੱਚ ਦਲਿਤਾਂ ਤੇ ਜ਼ੁਲਮ ਹੋਇਆ, ਉੱਥੇ ਵੀ ਹੱਤਿਆਰਿਆਂ ਦੀ, ਪਿਟਾਈ ਕਰਨ ਵਾਲਿਆਂ ਦੀ ਪਿੱਠ ਤੇ ਸਰਕਾਰ ਖੜੀ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ 15 ਅਗਸਤ ਨੂੰ ਪੰਜਾਬ ਸੰਭਾਲੋ ਰੈਲੀ ਦਾਣਾ ਮੰਡੀ ਪਟਿਆਲਾ 'ਚ ਰੱਖੀ। ਅੱਜ ਡੇਰਾ ਬੱਸੀ 'ਚ ਵੀ ਅਸੀਂ ਪਾਰਟੀ ਲੀਡਰਸ਼ਿਪ ਨੂੰ, ਵਰਕਰਾਂ ਨੂੰ ਇਹ ਬੇਨਤੀ ਕਰਨ ਲਈ ਅੱਜ ਇੱਥੇ ਆਏ ਕਿ 11 ਵਜੇ ਠੀਕ 15 ਅਗਸਤ ਨੂੰ ਸੰਗਤਾਂ ਡੇਰਾ ਬੱਸੀ ਵਿਧਾਨ ਸਭਾ 'ਚੋਂ ਵੀ ਵੱਧ ਤੋਂ ਵੱਧ ਪਹੁੰਚਣ। ਇਸ ਮਕਸਦ ਨੂੰ ਲੈ ਕੇ ਅੱਜ ਮੀਟਿੰਗ ਰੱਖੀ ਸੀ ਔਰ ਪਾਰਟੀ ਲੀਡਰਸ਼ਿਪ ਇਸ ਵਿਧਾਨ ਸਭਾ ਦੀ ਨੇ ਭਰੋਸਾ ਦਿੱਤਾ ਕਿ ਅਸੀਂ ਤਨ ਮਨ ਧਨ ਨਾਲ ਉਸ ਰੈਲੀ ਨੂੰ ਕਾਮਯਾਬ ਕਰਨ ਲਈ ਸਹਿਯੋਗ ਕਰਾਂਗੇ, ਪੀੜਤਾਂ ਦੇ ਨਾਲ ਖੜਾਂਗੇ। ਧੰਨਵਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।